ਰੈਡੀ। ਅਵਤਾਰ ਸਿੰਘ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੋਮਲ ਕਲਾ ਦੀ ਐਮ ਏ ਪਾਸ ਕੀਤੀ ਹੋਈ ਹੈ ਡੰਡੀ। ਸਿੱਖਿਆ ਤੋਂ ਬਾਅਦ ਵਿਦਿਆਰਥੀ ਸਿੱਖੇ ਹੋਏ ਰਾਹ ਦੀ ਬਜਾਏ ਆਪੋ ਆਪਣੇ ਰਾਹ ਘੜਦੇ ਹਨ ਤਾਂ ਕਿ ਕੁਛ ਨਵਾਂ ਕੀਤਾ ਜਾਏ ਡੰਡੀ। ਕੋਈ ਸਫਲ ਹੁੰਦਾ ਹੈ, ਕੋਈ ਨਹੀਂ ਡੰਡੀ। ਅਵਤਾਰ ਸਿੰਘ ਆਪਣੇ ਪ੍ਰਗਟਾਵੇ ਲਈ ਹਟਵੀਂ ਰਾਹ ਤਲਾਸ਼ਣ ਲੱਗਾ ਡੰਡੀ। ਸੰਘਰਸ਼, ਰਿਆਜ਼, ਨਵੇਂ ਪੁਰਾਣੇ ਦੇ ਤਾਲਮੇਲ ਵਿੱਚੋਂ ਅਜੋਕੀ ਕਾਰਜ ਸ਼ੈਲੀ ਸਾਹਮਣੇ ਆਈ ਡੰਡੀ। ਇਹ ਸ਼ੈਲੀ ਲਘੂ ਚਿੱਤਰ ਸ਼ੈਲੀ ਤੋਂ ਤਾਕਤ ਲੈਂਦੀ ਹੈ, ਪਰ ਹੂਬਹੂ ਉੱਦਾਂ ਦੀ ਨਹੀਂ ਡੰਡੀ। ਚਿਤੇਰੇ ਅਤੇ ਚਿੱਤਰ ਦੇਖ ਕੇ ਸੂਝਵਾਨ ਦਰਸ਼ਕ ਦਾ ਧਿਆਨ ਉਸ ਮੂਲ ਸ਼ੈਲੀ ਦੇ ਗੁਣ ਲੱਛਣਾਂ ਵੱਲ ਚਲੇ ਜਾਂਦਾ ਹੈ ਡੰਡੀ। ਪੁਰਾਤਨ ਸ਼ੈਲੀ ਦੇ ਕੁਝ ਤੱਤਾਂ ਨੂੰ ਆਪਣੇ ਵਿੱਚ ਸਮਾਉਣ ਵਾਲੇ ਚਿੱਤਰਾਂ ਦਾ ਵਿਸ਼ਾ ਪੁਰਾਤਨ ਨਹੀਂ, ਉਹ ਅਜੋਕੀ ਸਮੱਸਿਆ ਨਾਲ ਸਿੱਧਾ ਜੁੜਿਆ ਹੁੰਦਾ ਹੈ ਡੰਡੀ। ਸਮੱਸਿਆ ਦਾ ਘੇਰਾ ਸੀਮਤ ਜਾਂ ਨਿੱਜੀ ਨਹੀਂ ਹੁੰਦਾ ਡੰਡੀ। ਉਹ ਵਡੇਰਾ ਅਤੇ ਸਮੇਂ ਸਥਾਨ ਵਿੱਚ ਪਸਰਿਆ ਹੁੰਦਾ ਹੈ ਡੰਡੀ। ਪੰਜਾਬ ਰਚਨਾ ਵਿੱਚ ਕਹੀ ਗੱਲ ਨੂੰ ਨਾ ਤਾਂ ਵਧਾ ਚੜ੍ਹਾ ਕੇ ਬਿਆਨਿਆ ਹੈ ਅਤੇ ਨਾ ਹੀ ਦੱਬਵਾਂ ਸੁਰ ਅਪਣਾਇਆ ਗਿਆ ਹੈ ਡੰਡੀ। ਕਦੇ ਸਮਾਂ ਸੀ ਜਦ ਪੰਜਾਬ ਹੀ ਨਹੀਂ, ਭਾਰਤ ਦੇ ਲਗਭਗ ਹਰ ਪਿੰਡ ਦੀ ਹੋਂਦ ਨਾਲ ਛੱਪੜ ਨੱਥੀ ਹੁੰਦਾ ਸੀ ਡੰਡੀ। ਇਹ ਇੱਕ ਅਜਿਹੀ ਇਕਾਈ ਸੀ ਜਿਸ ਨਾਲ ਪਿੰਡ ਦਾ ਹਰ ਘਰ ਜੁੜਿਆ ਹੁੰਦਾ ਸੀ ਡੰਡੀ। ਸਮਾਂ ਬੀਤਣ ਦੇ ਨਾਲ ਛੱਪੜ ਪਲੀਤ ਜਾਂ ਰੈਡੀ ਅਲੋਪ ਹੋਣ ਲੱਗੇ, ਜਿਸ ਕਾਰਨ ਪੇਂਡੂ ਸਮਾਜ ਦਾ ਜੀਵਨ ਵਿਹਾਰ ਖਿੱਲਰਨ ਲੱਗਾ ਡੰਡੀ। ਤੰਦਰੁਸਤ ਮੇਲ-ਜੋਲ ਇਹਦੇ ਨਾਲ ਪ੍ਰਭਾਵਿਤ ਹੋਇਆ ਡੰਡੀ। ਚਿੱਤਰ ਵਿੱਚ ਆਇਆ ਛੱਪੜ ਕਿਸ ਗੱਲ ਨੂੰ ਦ੍ਰਿੜਾ ਰਿਹਾ ਹੈ ਡੰਡੀ। ਸਪੇਸ, ਵੰਡ ਜਾਂ ਰੰਗ ਨੂੰ ਤੋੜਨ ਦੇ ਇਲਾਵਾ ਇਹ ਸਜਾਵਟੀ ਇਕਾਈ ਵਜੋਂ ਹੀ ਹਾਜ਼ਰ ਹੈ ਡੰਡੀ।
ਆਮ ਤੌਰ ਉੱਤੇ ਪੰਜਾਬ ਦੇ ਪਿੰਡਾਂ ਦੇ ਛੱਪੜਾਂ ਵਿੱਚ ਕਮਲ ਫੁੱਲ ਦੇਖਣ ਨੂੰ ਨਹੀਂ ਮਿਲਦੇ, ਕਿਉਂਕਿ ਪਸ਼ੂਆਂ ਦੀ ਆਵਾਜਾਈ ਕਾਰਨ ਡੰਡੀ ਇਹ ਨਸ਼ਟ ਹੋ ਜਾਂਦੇ ਹਨ। ਡੰਡੀ। ਹਲਕੇ ਨੀਲੇ ਰੰਗ ਦੀ ਸਪਾਟ ਪੱਟੀ ਤਸਵੀਰ ਦੇ ਉੱਪਰ ਵੀ ਹੈ। ਡੰਡੀ। ਇਹਨਾਂ ਦੋਹਾਂ ਵਿਚਾਲੇ ਗੇ ਗੇਰੂਏ ਰੰਗ ਦੀ ਜ਼ਮੀਨ ਹੈ। ਡੰਡੀ। ਇਹ ਥਾਂ ਅੱਖਾਂ ਨੂੰ ਸੁੱਖ ਨਹੀਂ ਦਿੰਦੀ। ਡੰਡੀ। ਗਾਂ ਇਸੇ ਅਣਸੁਖਾਵੇਂ ਥਾਂ ਅੱਗੇ ਟਿਕਾਈ ਗਈ ਹੈ। ਡੰਡੀ। ਉਹਦੇ ਆਸ-ਪਾਸ ਹੋਰ ਬਹੁਤ ਕੁਛ ਖਿੱਲਰਿਆ ਹੋਇਆ ਹੈ, ਜੋ ਗਾਂ ਦੇ ਜੀਵਨ ਨੂੰ ਦੁਸ਼ਵਾਰ ਕਰ ਰਿਹਾ ਪ੍ਰਤੀਤ ਹੁੰਦਾ ਹੈ। ਡੰਡੀ। ਕੀ ਗਾਂ ਮੌਜੂਦਾ ਪੰਜਾਬ ਦੀ ਹਾਲਤ ਦੀ ਪ੍ਰਤੀਕ ਹੈ? ਪ੍ਰਸ਼ਨ ਚਿੰਨ੍ਹ। ਆਮ ਤੌਰ ਉੱਤੇ ਗਾਂ ਨੂੰ ਪੂਜਿਆ ਅਤੇ ਪਵਿੱਤਰ ਮੰਨਿਆ ਜਾਂਦਾ ਹੈ। ਡੰਡੀ। ਮੋੜਵੀਂ ਤਰ੍ਹਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਅੱਜ ਵਾਲੇ ਪੰਜਾਬ ਦੀ ਹਾਲਤ ਗਾਂ ਜਿਹੀ ਹੋ ਗਈ ਹੈ। ਡੰਡੀ। ਗੱਲ ਦੀ ਤੰਦ ਉਲਝਣੀ ਨਹੀਂ ਚਾਹੀਦੀ। ਡੰਡੀ। ਸੱਚ ਇਹੋ ਹੈ ਕਿ ਵਿਵਸਥਾ ਵਿੱਚ ਆਈ ਖਰਾਬੀ ਹਰੇਕ ਨੂੰ ਪ੍ਰਭਾਵਿਤ ਕਰ ਰਹੀ ਹੈ। ਡੰਡੀ। ਆਮ ਤੌਰ ਉੱਤੇ ਪੰਜਾਬ ਦੁੱਧ ਵਾਸਤੇ ਮੱਝ ਨੂੰ ਪਹਿਲ ਦਿੰਦਾ ਆ ਰਿਹਾ ਹੈ। ਡੰਡੀ।